KCC, ਅੱਜ ਗੱਲ ਕਰਾਂਗੇ ਆਪਾਂ KCC ਤੇ। ਸਵੇਰ ਦੇ ਤਿੰਨ ਚਾਰ ਭਰਾਵਾਂ ਦੇ ਮੈਨੂੰ ਫੋਨ ਆ ਗਿਆ KCC ਦੇ ਉੱਤੇ। ਆਰਬੀਆਈ ਹੈ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਕਬਜ਼ਾਉਣ ਤੇ, ਜਬਰਨ ਉਹਨਾਂ ਤੇ ਕਬਜ਼ਾ ਕਰਨ ਤੇ ਜਿਹੜੀ ਤੁੱਲ ਗਈ ਹੈ, ਉਹ KCC ਦੇ ਮਾਧਿਅਮ ਦੁਆਰਾ। KCC ਨੂੰ ਸਮਝਣਾ ਪਊਗਾ, KCC ਕੀ ਹੈ। ਕਿਸਾਨ ਕ੍ਰੈਡਿਟ ਕਾਰਡ ਕਾਹਦੇ ਵਾਸਤੇ ਬਣੇ ਸੀ? ਕਿ ਕਿਸਾਨ ਨੂੰ ਖੇਤੀ ਨਾਲ ਸੰਬੰਧਿਤ ਕੋਈ ਵੀ ਚੀਜ਼, ਜਿਵੇਂ ਖਾਦ ਹੈ, ਦਵਾਈ ਹੈ, ਬੀਜ ਹੈ, ਖਰੀਦਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ, ਉਹਨੂੰ ਸਮੇਂ ਸਿਰ ਸਾਰੀ ਚੀਜ਼ ਮਿਲ ਸਕੇ ਅਤੇ ਉਹ ਮੌਸਮ ਦੇ ਹਿਸਾਬ ਨਾਲ, ਮੌਸਮ ਦੇ ਨਾਲ ਨਾਲ ਉਹ ਚੀਜ਼ਾਂ ਕਰ ਸਕੇ ਅਤੇ ਆਪਦੀ ਫਸਲ ਉਗਾ ਸਕੇ, ਇਸ ਵਾਸਤੇ ਬਣੇ ਸੀ। ਬੀਮਾ ਕਿਸ ਕਰਕੇ ਕੀਤਾ ਜਾਂਦਾ ਹੈ ਕਿ ਕਿਸੇ ਹਾਲਤ ਦੇ ਵਿੱਚ ਜਦੋਂ ਫਸਲ ਨੁਕਸਾਨੀ ਜਾਵੇ ਤਾਂ ਜਿਹੜੀ ਇੰਸ਼ੋਰੈਂਸ ਕੰਪਨੀ ਹੈ ਉਹ ਨੁਕਸਾਨ ਦੀ ਭਰਪਾਈ ਕਰ ਦੇਵੇ। ਅਤੇ ਜਿਹੜਾ ਲੋਨ ਹੈ ਉਹ ਤੁਹਾਡੀਆਂ ਫਸਲਾਂ ਦੇ ਉੱਪਰ ਹੈ, ਨਾ ਕਿ ਤੁਹਾਡੀਆਂ ਜ਼ਮੀਨਾਂ ਦੇ ਉੱਪਰ। ਧਿਆਨ ਨਾਲ ਸਮਝੋ ਇਸ ਚੀਜ਼ ਨੂੰ ਕਿ ਲੋਨ ਤੁਹਾਡੀਆਂ ਫਸਲਾਂ ਦੇ ਉੱਪਰ ਹੈ, ਤੁਹਾਡੀਆਂ ਜ਼ਮੀਨਾਂ ਦੇ ਉੱਪਰ ਨਹੀਂ। ਇਸ ਕਰਕੇ ਆਰਬੀਆਈ ਤੁਹਾਡੀ ਜ਼ਮੀਨ ਨੂੰ ਟੱਚ ਨਹੀਂ ਕਰ ਸਕਦੀ। ਜੇ ਫਿਰ ਵੀ ਜਬਰਨ ਉਹ ਤੁਹਾਡੀ ਜ਼ਮੀਨ ਨੂੰ ਕਬਜ਼ਾਉਂਦੀ ਹੈ ਤਾਂ ਤੁਸੀਂ ਐਨੀ ਟਾਈਮ ਸਾਡੇ ਨਾਲ ਗੱਲ ਕਰੋ, ਸਾਰੇ ਭਰਾ ਸਾਡੇ ਨਾਲ ਗੱਲ ਕਰਦੇ ਆ। ਦੂਸਰੀ ਗੱਲ, ਅਸੀਂ ਟੋਟਲੀ ਫ੍ਰੀ ਆਫ ਕੋਸਟ ਹਾਂ। ਅਸੀਂ ਜਿੰਨਾ ਵੀ ਕੰਮ ਕਰਦੇ ਹਾਂ, ਅਸੀਂ ਫ੍ਰੀ ਆਫ ਕੋਸਟ ਕਰਦੇ ਹਾਂ। ਜੇ ਕੋਈ ਮਾੜਾ ਮੋਟਾ ਖਰਚਾ ਆਵੇ ਤਾਂ ਅਸੀਂ ਕੋਲੋਂ ਹੀ ਕਰ ਦਿੰਦੇ ਹਾਂ, ਕਿਸਾਨ ਨੂੰ ਕਦੇ ਤੰਗ ਨਹੀਂ ਕੀਤਾ। ਅਤੇ ਮਤਲਬ ਇਸ ਗੱਲ ਦਾ ਕਿ ਇਸ ਗੱਲ ਨੂੰ ਸਮਝੋ, ਠੀਕ, ਅਤੇ ਵੱਧ ਤੋਂ ਵੱਧ ਤੁਸੀਂ ਚੈਨਲ ਦੇ ਨਾਲ ਜੁੜੋ। ਜਿੰਨਾ ਆਪਾਂ ਵੱਡੇ ਹੋਵਾਂਗੇ, ਓਨਾ ਆਪਣਾ ਬਚਾਅ ਹੋਊਗਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਕਿਸਾਨ ਦੇ ਕੋਲੇ ਪਹੁੰਚ ਸਕੇ ਅਤੇ ਹਰ ਇੱਕ ਕਿਸਾਨ ਨੂੰ ਸਮਝ ਆ ਸਕੇ ਕਿ ਕਿਸਾਨ ਕ੍ਰੈਡਿਟ ਕਾਰਡ ਕੀ ਹੈ। ਆਪਾਂ ਸਾਰੇ ਕਿਸਾਨਾਂ ਕੋਲੋਂ ਖਾਂਦੇ ਹਾਂ, ਠੀਕ ਹੈ। ਕਿਸਾਨ ਇਹੀ ਜੇ ਫਸਲ ਹੈ ਅੰਬਾਨੀਆਂ ਅਡਾਨੀਆਂ ਵਾਂਗੂ ਵੇਚਣ ਲੱਗ ਗਿਆ ਨਾ, ਤਾਂ ਅੱਧੋਂ ਜ਼ਿਆਦਾ ਟੱਬਰ ਭੁੱਖਾ ਹੀ ਸੌਂਗਾ, ਠੀਕ ਹੈ। ਤਾਂ ਕਰਕੇ ਜ਼ਮੀਨਾਂ ਬਚਾਉਣ ਦੇ ਵਿੱਚ ਸਾਥ ਦਿਓ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ ਅਤੇ ਵੱਧ ਤੋਂ ਵੱਧ ਚੈਨਲ ਨਾਲ ਜੁੜੋ। ਅਸੀਂ ਇਹੋ ਜਿਹੀਆਂ ਜਾਣਕਾਰੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਅਸੀਂ ਸਾਥ ਵੀ ਪੂਰਾ ਦਿੰਦੇ ਹਾਂ ਅਤੇ ਫ੍ਰੀ ਆਫ ਕੋਸਟ ਦਿੰਦੇ ਹਾਂ। ਇੰਨੀਆਂ ਕੁ ਗੱਲਾਂ 'ਤੇ ਤੁਹਾਡਾ ਧੰਨਵਾਦ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਚੈਨਲ ਦੇ ਨਾਲ ਜੁੜੋ। Punjab Janta sarkar ਆਪਣਾ morcha ਅਤੇ ਟੋਟਲੀ ਫ੍ਰੀ ਆਫ ਕੋਸਟ ਹੈ। ਤੁਹਾਨੂੰ ਦੱਸਿਆ ਕਿ ਜੇ ਖਰਚਾ ਹੁੰਦਾ ਤਾਂ ਮਾੜਾ ਮੋਟਾ ਅਸੀਂ ਕੋਲੋਂ ਹੀ ਕਰ ਦਿੰਦੇ ਹਾਂ, ਪਰ ਕਿਸਾਨ ਦਾ ਬਚਣਾ ਜ਼ਰੂਰੀ ਹੈ। ਦੇਸ਼ ਦੇ ਭਵਿੱਖ ਲਈ ਕਿਸਾਨ ਦਾ, ਕਿਸਾਨ ਦੀ ਜ਼ਮੀਨ ਦਾ ਨਾਲ ਬਚਣਾ ਓਨਾ ਜ਼ਰੂਰੀ ਹੈ ਜਿੰਨਾ ਕਿਸਾਨ ਦਾ ਬਚਣਾ ਜ਼ਰੂਰੀ ਹੈ। ਤਾਂ ਦੋਨੇ ਚੀਜ਼ਾਂ ਜਿਹੜੀਆਂ ਬਚਾਉਣ ਦਾ ਸਾਡਾ ਵੀ ਹੱਕ ਬਣਦਾ, ਕਿਉਂਕਿ ਜਿਹੜੇ ਰੇਟ 'ਤੇ ਕਿਸਾਨ ਸਾਨੂੰ ਚੀਜ਼ਾਂ ਦਿੰਦੇ ਆ, ਅੰਬਾਨੀਆਂ ਅਡਾਨੀਆਂ ਤੋਂ ਖਰੀਦੀਆਂ ਹੋਣ ਤਾਂ ਸਾਡੀ ਪਹੁੰਚ ਤੋਂ ਬਾਹਰ ਹੈ। ਤਾਂ ਕਿਰਪਾ ਕਰਕੇ ਇਸ ਚੀਜ਼ ਨੂੰ ਸ਼ੇਅਰ ਕਰੋ, KCC ਦਾ ਕਿਸਾਨਾਂ ਨੂੰ ਪਤਾ ਲੱਗੇ। ਅਤੇ ਜੇ ਤੁਹਾਡੇ ਇੱਕ ਸ਼ੇਅਰ ਦੇ ਨਾਲ, ਤੁਸੀਂ ਇੱਕ ਸ਼ੇਅਰ ਵੀ ਕਰਦੇ ਹੋ ਤਾਂ ਹਜ਼ਾਰਾਂ ਨੂੰ ਪਤਾ ਲੱਗਦਾ ਇਸ ਚੀਜ਼ ਦਾ। ਤਾਂ ਕਰਕੇ ਇਸ ਚੀਜ਼ ਨੂੰ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਚੈਨਲ ਦੇ ਨਾਲ ਵੀ ਜੁੜੋ। ਦੇਖੋ, ਉੱਥੇ ਜਾਣਕਾਰੀਆਂ ਸਾਰੀਆਂ ਤੁਹਾਡੇ ਲਈ ਹੈਲਪਫੁੱਲ ਆ, ਤੁਹਾਡੀ ਨਿੱਜੀ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ। ਧੰਨਵਾਦ।